ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜ਼ਿਕਰ ਕਰਾਂਗੇ ਮਿਤੀ ਚੌਦਾਂ ਅਗਸਤ ਨੂੰ ਦੁਨੀਆ ਭਰ 'ਚ ਰਿਲੀਜ਼ ਹੋਵੇਗੀ ਸਾਂਝਾ ਪੰਜਾਬ ਫਿਲਮ। ਸੋ ਇਸ ਦੀ ਖਾਸੀਅਤ ਜਿਹੜੀ ਮੈਂ ਤੁਹਾਨੂੰ ਦੱਸ ਦੇਵਾਂ, ਇਸ ਫਿਲਮ ਦੀ ਜਿਹੜੀ ਸ਼ੂਟਿੰਗ ਹੈ ਪਾਕਿਸਤਾਨ ਦੇ ਵਿੱਚ ਹੋਈ ਹੈ ਅਤੇ ਪੰਜਾਬੀ ਦੇ ਜਿਹੜੇ ਮਸ਼ਹੂਰ ਕਮੇਡੀਅਨ ਗੁਰਚੇਤ ਚਿੱਤਰਕਾਰ, ਉਹਨਾਂ ਦੇ ਵੱਲੋਂ ਜਿਹੜੀ ਇਹ ਫਿਲਮ ਫਿਲਮ ਫਿਲਮਾਈ ਗਈ ਹੈ ਅਤੇ ਉਹਨਾਂ ਨੇ ਇੱਕ ਆਪਣੀ ਫੇਸਬੁੱਕ I D 'ਤੇ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸਾਰਾ ਇਸ ਫਿਲਮ ਦੇ ਬਾਰੇ ਜ਼ਿਕਰ ਕੀਤਾ। ਉਹਨਾਂ ਦੱਸਿਆ ਕਿ ਇਸ ਫਿਲਮ ਦੇ ਵਿੱਚ ਚੜ੍ਹਦੇ ਲਹਿੰਦੇ ਕਲਾਕਾਰਾਂ ਨੇ ਰਲ ਮਿਲ ਕੇ ਕੰਮ ਕੀਤਾ। ਭਾਵ ਪਾਕਿਸਤਾਨ ਦੇ ਕੁਝ ਕਲਾਕਾਰ ਨੇ ਅਤੇ ਕੁਝ ਆਪਣੇ ਪੰਜਾਬ ਦੇ ਕਲਾਕਾਰ ਨੇ ਜਿਹੜੇ ਉਹਨਾਂ ਨੇ ਰਲ ਮਿਲ ਕੇ ਇਸ ਫਿਲਮ ਦੇ ਵਿੱਚ ਕੰਮ ਕੀਤਾ ਅਤੇ ਮੂਵੀ ਦਾ ਨਾਮ ਵੀ ਬੜਾ ਸੋਹਣਾ ਸਾਂਝਾ ਪੰਜਾਬ ਰੱਖਿਆ। ਅਤੇ ਨਾਲ ਉਹਨਾਂ ਨੇ ਅਗਲੀ ਗੱਲ ਕਹੀ ਹੈ ਕਿ ਕਲਾਕਾਰਾਂ ਦਾ ਕੰਮ ਹੈ ਜੋੜਨਾ, ਤੋੜਨ ਨੂੰ ਤਾਂ ਮੀਡੀਆ ਅਤੇ ਨਫ਼ਰਤੀ ਲੋਕ ਹੈਗੇ ਆ। ਭਾਵ ਉਹਨਾਂ ਨੇ ਕਿਹਾ ਕਿ ਕਲਾਕਾਰਾਂ ਦਾ ਕੰਮ ਹੈ ਲੋਕਾਂ ਨੂੰ ਜੋੜਨਾ, ਠੀਕ ਹੈ। ਜੇ ਗੱਲ ਕਰੀਏ ਇਸ ਮੂਵੀ ਦੇ ਵਿੱਚ ਕਿਹੜੇ ਕਿਹੜੇ ਕਲਾਕਾਰਾਂ ਨੇ ਕੰਮ ਕੀਤਾ ਅਤੇ ਉਹਦੀ ਆਪਾਂ ਸਾਂਝ ਤੁਹਾਡੇ ਨਾਲ ਪਾ ਲੈਂਦੇ ਹਾਂ। ਸਤਵਿੰਦਰ ਧੀਮਾਨ, ਕਮਲ ਰਾਜਪਾਲ, ਇਸ ਤੋਂ ਇਲਾਵਾ ਸਰਬਜੀਤ ਸਵਾਮੀ ਅਤੇ ਪਾਕਿਸਤਾਨ ਮਸ਼ਹੂਰ ਕਲਾਕਾਰ ਜੈਵੀ ਹੰਜਰਾ, ਇਸ ਤੋਂ ਇਲਾਵਾ ਨਸੀਰ ਢਿੱਲੋਂ, ਅੰਜੁਮ ਸਰੋਇਆ, ਸ਼ਹਿਜ਼ਾਦ ਹੁਸੈਨ ਜੋਇਆ। ਸੋ ਇਹਨਾਂ ਨੇ ਇਸ ਫਿਲਮ ਦੇ ਵਿੱਚ ਕੰਮ ਕੀਤਾ ਹੈ। ਫੈਮਿਲੀ ਚਾਰ ਸੌ ਚਾਲੀ ਸਾਂਝਾ ਪੰਜਾਬ ਇੱਕ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਬੜੀ ਸੋਹਣੀ ਅਤੇ ਖੂਬਸੂਰਤ ਮੂਵੀ ਆ ਰਹੀ ਹੈ ਮਿਤੀ ਚੌਦਾਂ ਅਗਸਤ ਨੂੰ। ਇਸ ਫਿਲਮ ਦੇ ਜਿਹੜੇ ਡਾਇਰੈਕਟਰ ਨੇ ਵਿਕਰਮ ਗਿੱਲ ਅਤੇ ਕਹਾਣੀ, ਡਾਇਲੋਗ ਅਤੇ ਪ੍ਰੋਡਿਊਸਰ ਜਿਹੜੇ ਆਪਣੇ ਗੁਰਚੇਤ ਚਿੱਤਰਕਾਰ ਨੇ, ਸੇ ਬੜੀ ਸੋਹਣੀ ਪੇਸ਼ਕਾਰ ਕਰਦੇ ਨੇ। ਇਹਨਾਂ ਦੀ ਪੇਸ਼ਕਸ਼ ਬੜੀ ਸੋਹਣੀ ਹੁੰਦੀ ਹੈ। ਸ਼ੁਰੂ ਤੋਂ ਆਪਾਂ ਵੇਖੀਏ ਕਿੰਨੀਆਂ ਪਹਿਲਾਂ ਇਹਨਾਂ ਦੀਆਂ ਜਿਹੜੀਆਂ ਮੂਵੀਜ਼ ਆਈਆਂ ਨੇ, ਚਾਹੇ ਉਹ ਕਮੇਡੀ ਹੋਣ, ਉਹਨਾਂ ਦੇ ਵਿੱਚ ਇੱਕ ਸਮਾਜ ਨੂੰ ਸੁਨੇਹਾ ਦਿੱਤਾ ਹੁੰਦਾ ਇਹਨਾਂ ਦੇ ਵੱਲੋਂ। ਅਸੀਂ ਉਮੀਦ ਕਰਦੇ ਹਾਂ ਇਹ ਜਿਹੜੀ ਮੂਵੀ ਹੈ ਚੌਦਾਂ ਅਗਸਤ ਨੂੰ ਰਿਲੀਜ਼ ਹੋ ਰਹੀ ਹੈ, ਇਸ ਦੇ ਵਿੱਚ ਜਿਵੇਂ ਸਾਂਝਾ ਪੰਜਾਬ, ਇੱਕ ਲਹਿੰਦੇ ਚੜ੍ਹਦੇ ਪੰਜਾਬ ਦੀ ਸਾਂਝ ਨੂੰ ਵਿਖਾਇਆ ਗਿਆ ਹੋਵੇਗਾ ਅਤੇ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਦੂਜੇ ਪ੍ਰਤੀ ਜਿਹੜਾ ਪਿਆਰ ਦਿਖਾਇਆ ਗਿਆ ਹੋਵੇਗਾ। ਸੋ ਤੁਹਾਨੂੰ ਵੀ ਬੇਨਤੀ ਹੈ ਮੂਵੀ ਨੂੰ ਜ਼ਰੂਰ ਜਾ ਕੇ ਵੇਖਣਾ ਅਤੇ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਜਿਹੜਾ ਚੜ੍ਹਦਾ ਲਹਿੰਦਾ ਪੰਜਾਬ ਇੱਕ ਦੂਜੇ ਦੇ ਨਾਲ ਆਪਸੀ ਸਾਂਝ ਬਣਾਈ ਰੱਖਣ। ਧੰਨਵਾਦ ਜੀ, ਮਿਹਰਬਾਨੀ।